ਪਹਿਲਵਾਨ ਦੀਨਾਨਗਰ ਖਾੜੇ ਦੇ ਵਿੱਚ ਪਹੁੰਚੇ, ਹੱਥ ਜੋੜੀ। ਮਾਧੂ ਪਹਿਲਵਾਨ ਆ ਨੌਜਵਾਨਾਂ ਭੱਜ ਕੇ ਖਾੜੇ ਦੇ ਵਿੱਚ ਹੱਥ ਜੋੜੀ। ਪੱਲੀ ਪਹਿਲਵਾਨ ਕੁਆਲੀ ਕਰੋ ਹੱਥ ਜੋੜੀ ਭਲਵਾਨ। ਵਿਕਾਸ ਪਹਿਲਵਾਨ ਡੇਰਾ ਬਾਬਾ ਨਾਨਕ ਖਾੜੇ ਵਿੱਚ ਪਹੁੰਚੇ, ਹੱਥ ਜੋੜੀ। ਵਿਕਾਸ ਆ ਨੌਜਵਾਨਾਂ ਭੱਜ ਕੇ ਖਾੜੇ ਦੇ ਵਿੱਚ। ਜਾਕਰ ਪਹਿਲਵਾਨ ਛੰਨੀ ਟੋਲਾ, ਵਿਕਾਸ ਵਰਸਸ ਜਾਕਰ ਪਹਿਲਵਾਨ ਛੰਨੀ ਟੋਲਾ। ਵਾਹ ਓਏ ਮੁੰਡਿਆ, ਹਸਨਦੀਨ ਲੰਬੜਦਾਰ ਦੀਨਾਨਗਰ ਵਾਲੇ ਦਾ ਪੁੱਤਰ ਤੇ ਰਾਜੂ ਭਲਵਾਨ ਛੰਨੀ ਟੋਲਾ ਦਾ ਕਹਿੰਦੇ ਚੇਲਾ ਹੈ। ਵਧੀਆ ਕੁਸ਼ਤੀ ਵਿਕਾਸ ਦੇ ਨਾਲ ਅਖਾੜੇ ਦੇ ਵਿੱਚ ਹੱਥ ਜੋੜੀ ਹੋਈ ਹੈ। ਵਧੀਆ ਕੁਸ਼ਤੀ ਅੱਜ ਦੇ ਇਸ ਦੰਗਲ ਦੇ ਵਿੱਚ। ਅਗਲੀ ਕੁਸ਼ਤੀ ਸੋਮਾ ਮਿਸਤਰੀ ਜਿੱਥੇ ਵੀ ਆਵਾਜ਼ ਸੁਣ ਰਿਹਾ ਹੋਵੇ ਆ ਵੀ ਲੱਗਿਆ ਹੈ। ਕਿਉਂ ਭੋਲੂ ਉਸਤਾਦ, ਨਾ ਉਹਨੇ ਇੱਧਰ ਦੇਖਣਾ ਤੇ ਨਾ ਇਹਨੇ ਉੱਧਰ ਦੇਖਣਾ ਹੈ। ਕਰਵਾ ਦਿਓ, ਕੁਸ਼ਤੀਆਂ ਕਰਵਾ ਦਿਓ, ਬੜੀ ਮਿਹਰਬਾਨੀ ਹੋਵੇਗੀ। ਤੁਸੀਂ ਆਪਣੀ ਜਗ੍ਹਾ ਤੇ ਬੈਠੋ, ਪੈਸੇ ਦੇ ਕੇ ਤੋਰਾਂਗੇ ਸਾਰਿਆਂ ਨੂੰ। ਜੇ ਗੁਰਜੀਤ ਤੂੰ ਭਲਵਾਨ ਹੈ ਤਾਂ ਥੱਲੇ ਬਹਿੰਦਾ, ਤੂੰ ਕੁਰਸੀ ਤੇ ਦਰਸ਼ਕ ਬਣ ਕੇ ਬੈਠਾ ਭਾਈ, ਤੇਰੀ ਕੁਸ਼ਤੀ ਨਹੀਂ ਹੋ ਸਕਦੀ ਅੱਜ ਤੇ। ਜਿਹੜੇ ਭਲਵਾਨ ਉਹ ਥੱਲੇ ਬੈਠੇ ਐ, ਜਿਹੜੇ ਦਰਸ਼ਕ ਉਹ ਕੁਸ਼ਤੀ ਅਹ ਕੁਰਸੀਆਂ ਤੇ ਬੈਠੇ। ਕਿਉਂ ਭੋਲੂ ਉਸਤਾਦ? ਹਾਂ, ਤੇ ਕੋਈ ਵੀ ਪਹਿਲਵਾਨ ਜਿਹੜਾ ਹੈ ਇੱਥੋਂ ਖਾਲੀ ਨਹੀਂ ਜਾਊਗਾ, ਪੈਸੇ ਦੇ ਕੇ ਤੋਰਾਂਗੇ। ਤੇ ਜੋਨੀ ਵੀ ਅਸੀਂ ਹਰੇਕ ਦਾ ਮਾਨਤਾਨ ਕਰਕੇ ਤੋਰਾਂਗੇ, ਪਰ ਸ਼ਰਤ ਇਹ ਹੈ ਕਿ ਬੈਠੇ ਰਹੋ ਆਪਣੀ ਜਗ੍ਹਾ ਤੇ।
ਲਖਨ ਭਾਜੀ,
ਹਾਂਜੀ ਮੀਆਂ,
ਲਖਨ ਭਾਜੀ, ਲਖਨ ਭਾਜੀ, ਉਹ ਪਿੱਛੇ।
ਇੱਧਰ ਇੱਧਰ ਪਿੱਛੇ।
ਇਧਰ ਧੀਰਾ ਪਹਿਲਵਾਨ ਪੁਆਇੰਟ ਦੇ ਬਹਾਵ ਤੇ ਜੇਤੂ ਹੈ।
ਭਾਈ ਪਰਮਿੰਦਰ ਤਿਆਰ ਹੈ? ਪਰਮਿੰਦਰ ਫਗਵਾੜਾ, ਅਰਸ਼ ਪਹਿਲਵਾਨ ਕੋਹਾਲੀ ਤਿਆਰ ਹੈ? ਲਵ
ਅਗਲੀ ਕੁਸ਼ਤੀ ਮੀਆਂ
ਭਾਈ ਲਵ ਸਦਾਣਾ ਤੇ ਗੋਪੀ ਮੁਕੇਰੀਆਂ। ਹਾਂਜੀ ਭਾਈ, ਇਹਨਾਂ ਤੋਂ ਬਾਅਦ ਜਿਹੜੀ ਕੁਸ਼ਤੀ ਹੋਣੀ ਹੈ ਰਫੀ ਹੁਸ਼ਿਆਰਪੁਰ, ਜਸ਼ਨ ਪੱਟੀ। ਭਾਈ ਲੰਗੋਟੇ ਪਾ ਲਓ ਜੀ। ਆ ਰਫੀ ਤੇ ਜਸ਼ਨ ਲੰਗੋਟੇ ਕਸ ਕੇ ਤਿਆਰ ਹੋ ਜਾਓ। ਨਾਲ ਹੀ ਮਾਤੂ ਤੇ ਬੱਲੀ ਬਾਅਦ ਚ ਕਰਾਉਣੀ ਹੈ ਜੀ।
ਦੇ ਵਿੱਚ ਚੱਲ ਰਹੀਆਂ ਤੇ ਵੱਡੀਆਂ ਕੁਸ਼ਤੀਆਂ ਜਿਹੜੀਆਂ ਆਉਣ ਵਾਲੇ ਟਾਈਮ ਦੇ ਵਿੱਚ ਆਉਣਗੀਆਂ, ਕਿਉਂਕਿ ਹਾਲੇ ਤਾਂ ਵੱਡੇ ਪਹਿਲਵਾਨ ਪਿੱਛੇ ਐ, ਹਾਲੇ ਤਾਂ ਵੱਡੇ ਵੱਡੇ ਮੱਲ ਆਪੋ ਆਪਣੇ ਸਥਾਨ ਦੇ ਉੱਪਰ ਬੈਠੇ ਹੀ ਐ।
ਲਵ ਜੋ ਤੇ ਪ੍ਰਾਪਤ ਕਰ ਗਿਆ। ਆਓ ਜੀ ਮੋਹਾਲੀ ਔਰ ਦੂਸਰੇ ਪਾਸੇ ਪਰਮਿੰਦਰ ਪਹਿਲਵਾਨ ਫਗਵਾੜਾ। ਛੋਟੀ ਜੀ ਉਮਰ ਹੈ, ਵੱਡਾ ਨਾਮ ਹੋਇਆ। ਸ਼ੰਮੀ ਪਹਿਲਵਾਨ ਫਗਵਾੜੇ ਵਾਲੇ ਦਾ ਪੁੱਤਰ ਹੈ। ਆ ਵੀ ਵਧੀਆ ਕੁਸ਼ਤੀ ਜਿਹੜੀ ਹੋਣੀ ਹੈ। ਕਰਾਓ ਜੀ ਕੁਸ਼ਤੀ ਸ਼ੁਰੂ।
ਢੋਲੀ ਜੋਨੂ ਭਾਈ ਇੱਕ ਮਿੰਟ ਵਾਸਤੇ ਆਈਓ। ਜੋਨੂ ਭਾਜੀ, ਜੇ ਮੁੰਡੇ ਵਧੀਆ ਲੱਗੇ ਤਾੜੀ ਜ਼ੋਰ ਮਾਰ ਦਿਓ ਇੱਕ ਵਾਰ ਯਾਰ। ਆਹ ਮੁੰਡੇ ਸੋਹਣੇ ਸੋਹਣੇ ਸਰੀਰਾਂ ਵਾਲੇ, ਸੋਹਣੇ ਸੋਹਣੇ ਟੌਪ ਦੇ ਮੁੰਡੇ। ਸ਼ੰਮੀ ਭਲਵਾਨ ਫਗਵਾੜੇ ਦਾ ਪੁੱਤਰ ਹੈ। ਹਾਂਜੀ ਜੋਨੂ ਵੀਰ,
ਅੱਜ ਜਿਹੜਾ ਮੁੰਡਾ ਬੁਲਾਇਆ ਨਾ, ਬੜੀ ਸਿਫਾਰਸ਼ ਨਾਲ ਬੁਲਾਇਆ। ਇਹਦੇ ਉਹਦੀ ਇੱਥੇ ਗੱਲ, ਇਹ ਮੁੰਡਾ ਗੰਦਲਾ ਜਾਂਦਾ ਬੜੀ ਸਿਫਾਰਸ਼ ਨਾਲ ਬੁਲਾਇਆ ਮੁੰਡਾ, ਬਿਲਕੁਲ ਛੋਟੀ ਉਮਰ ਦਾ, ਪੰਦਰਾਂ ਸਾਲ ਦਾ ਮੁੰਡਾ ਭਾਜੀ।
ਅੱਜ ਜਿੰਨੇ ਵੀ ਤੁਸੀਂ ਭਲਵਾਨ ਸੱਦੇ ਆ ਨਾ, ਇਹ ਟੌਪ ਟੌਪ ਦੇ ਐ। ਤੇ ਦੂਜੇ ਪਾਸੇ ਵੀ ਭਾਈ ਇੱਕ ਵਾਰ ਦਰਸ਼ਕ ਵੀਰੋ ਤਾੜੀ ਲਾ ਕੇ ਕੁਸ਼ਤੀ ਸ਼ੁਰੂ ਕਰਵਾ ਦਿਓ। ਹੁਣ ਲਾਓ ਤਾੜੀਆਂ ਤੇ ਕਰੋ ਕੁਸ਼ਤੀ ਸ਼ੁਰੂ। ਹੈਪੀ ਭਾਈ ਥੋੜਾ ਧਿਆਨ ਦਿਓ ਕੁਸ਼ਤੀ। ਹਾਂਜੀ ਮੀਆਂ ਵੀਰ
ਭਾਈ ਅਗਲੀ ਕੁਸ਼ਤੀ ਜਿਹੜੀ ਹੋਣੀ ਹੈ ਪਹਿਲਵਾਨ ਇਹ ਵੀ ਤਿਆਰ ਬਰ ਤਿਆਰ ਰਹੋ, ਰਫੀ ਤੇ ਜਸ਼ਨ ਲੰਗੋਟੇ ਕਸ ਕੇ ਤਿਆਰ ਬਰ ਜੀ।
ਭਾਜੀ ਇੱਥੋਂ ਥੋੜਾ ਆ ਪਿੱਛੇ ਪਿੱਛੇ ਹੋ ਜਾਓ, ਇੱਥੋਂ ਇੱਥੇ ਕਰਵਾਈਓ ਪਿੱਛੇ।
ਜਿਹੜੀ ਗਾਮਾ ਦੇ ਮੁਰਾਦ ਹੋ ਗਏ ਫੈਸਲਾ। ਪੁਆਇੰਟ ਦੇ ਪੁਆਇੰਟ ਕਰੋ ਜੀ, ਦੋ ਮਿੰਟ ਦਾ ਸਮਾਂ, ਪੁਆਇੰਟ ਦੇ ਕੁਸ਼ਤੀ ਹੋਣੀ। ਉਹਨਾਂ ਤੋਂ ਬਾਅਦ ਰਫੀ ਤੇ ਜਸ਼ਨ ਪੱਟੀ ਬਿਲਕੁਲ ਤਿਆਰ ਬਰ ਤਿਆਰ ਰਹਿਣਗੇ। ਲਓ ਫਿਰ ਚੱਲਦੀ ਹੋਈ ਕੁਸ਼ਤੀਆਂ ਜਿਹੜੀਆਂ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦੇ ਦਰਮਿਆਨ ਹੈ।
ਭਲਵਾਨ ਕਹਿੰਦੇ ਬੈਠੋ ਤੁਸੀਂ, ਲੰਗਰ ਛਕ ਕੇ ਜਾਣਾ ਹੈ।
ਫਰੂਕ ਭਾਈ ਇੱਕ ਮਿੰਟ ਜੀ, ਫੋਨ ਆਇਆ ਜੀ।
ਜੀ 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 ਜੀ।
ਬਹੁਤ ਬਹੁਤ ਸਵਾਗਤ ਹੈ ਜੀ, ਬਹੁਤ। ਹਾਂ ਸਰਪੰਚ ਸਾਹਿਬ, ਠੀਕ ਹੈ ਜੀ।
ਜੀ ਜੀ ਭਾਈ, ਅਗਲੀ ਕੁਸ਼ਤੀ ਆ ਜਾਓ ਜੀ ਰਫੀ।
ਆਤੋ ਪ੍ਰਧਾਨ ਜੀ, ਬਾਬੂ ਜੀ ਨੂੰ ਲਿਆਓ ਨਾਲ। ਕਹਿੰਦੇ ਜੋ ਬਾਤ ਰੇਵਨ ਕੱਟਿਆ ਜਾਣਾ ਹੈ। ਚੌਧਰੀ ਸਾਹਿਬ ਜੀ ਤੁਹਾਡੇ ਸਾਈਡ ਤੇ ਆ ਜਾਓ ਭਾਜੀ। ਸੋਨੂ ਪ੍ਰਧਾਨ ਜੀ, ਤੁਸੀਂ ਵੀ ਪੰਚਾਇਤ ਉਹ ਵੀ ਆ ਜਾਣ। ਬਹੁਤ ਬਹੁਤ ਧੰਨਵਾਦ। ਤੇ ਬਿੱਟੂ ਠੇਕੇ, ਇੱਧਰਲੇ ਪਾਸੇ ਆਓ ਤੁਸੀਂ, ਆਓ ਭਾਜੀ, ਆਓ ਲਾਗੇ ਆਓ ਯਾਰ। ਬਿੱਟੂ ਠੇਕੇਦਾਰ ਉਧਰ ਬਾਬੂ ਜੀ ਹੁਣਾਂ ਵੱਲੋਂ, ਚੌਧਰੀ ਸਾਹਿਬ ਹੁਣਾਂ ਵੱਲੋਂ ਵੱਡੇ ਲੈਵਲ ਤੇ ਅੱਜ ਕਹਿੰਦੇ ਵੀ ਵੱਡਾ ਮਾਨ, ਵੱਡਾ ਸਨਮਾਨ ਜੋਨੂ ਭਲਵਾਨ ਜੀ ਉਹਨਾਂ ਦਾ ਮਾਨ ਕਰਦੇ ਹੋਏ ਆਥੋ ਪ੍ਰਧਾਨ ਜੀ ਕਾਲਾ ਆਖਦੇ ਪਿਆਰ ਦੇ ਨਾਲ, ਕਾਲੇ ਭਾਜੀ ਹੋਣਾ ਵੱਲੋਂ ਵੀ, ਮਾਰ ਬਾਈ ਹੋਣਾ ਵੱਲੋਂ, ਲਖਣ ਹੋਣਾ ਵੱਲੋਂ ਮਾਨ ਕੀਤਾ ਜਾ ਰਿਹਾ, ਸਤਿਕਾਰ ਕੀਤਾ ਜਾ ਰਿਹਾ ਹੈ। ਬਾਦਲ ਸਿੰਘ ਵੱਲੋਂ ਪੁਰੀਆ ਅਖਾੜੇ ਦੇ ਵਿੱਚ ਪਹੁੰਚੇ। ਵਾਹ ਓਏ ਮੁੰਡਿਆ, ਤੇ ਰੈਡੀ ਹੋ ਕੇ ਅਖਾੜੇ ਵਿੱਚ ਆਉਣਾ ਹੈ। ਪਰਵਿੰਦਰ, ਕੁਸ਼ਤੀ ਕਿੱਦਾਂ ਹੋਈ ਯਾਰ? ਸੋ ਪਰਵਿੰਦਰ ਪਹਿਲਵਾਨ ਫਗਵਾੜੇ ਦੀ ਕੁਸ਼ਤੀ।